ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, ਇੱਕ ਲੱਖ ਪੱਚੀ ਹਜ਼ਾਰ ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ ਹੈ। ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ ਦਸ ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ, ਉਹ ਦੇਖਣ ਆਏ ਸੀਗੇ। ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ, ਫਿਰ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਦਾ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ। ਪਾਣੀ ਮਤਲਬ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ ਇੱਕ ਲੱਖ ਪੱਚੀ ਹਜ਼ਾਰ ਜਿਹੜਾ ਪਿੱਛੋਂ ਉਹ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓਗੇ ਸੱਤ ਅੱਠ ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ।